ਈਮਾਨਾ ਜੀ ਮਤਲਬ ਮਿਤੀ 12 ਤਰੀਕ ਨੂੰ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਇੱਕ ਬੰਦਾ ਆਇਆ ਸੀ ਉਹਨੂੰ ਕਿਹਾ ਸੀ ਉਸ ਦਾ ਭਰਾ ਹੈ ਜਿਸ ਦਾ ਨਾਮ ਮਤਰੂ ਕੁਮਾਰ ਆ ਉਹ ਉੱਥੇ ਹਸਪੀਟਲ ਬਣ ਰਿਹਾ ਸੀ ਉੱਥੇ ਉਹ ਲੇਬਰ ਦਾ ਕੰਮ ਕਰਦਾ ਸੀਗਾ ਤੇ ਰਾਤ ਵੇਲੇ ਉੱਥੇ ਹੀ ਰਹਿੰਦਾ ਸੀ ਤੇ ਬਤੌਰ ਚੌਕੀਦਾਰ ਦਾ ਕੰਮ ਕਰਦਾ ਸੀਗਾ ਉਹਨਾਂ ਨੇ ਸਾਨੂੰ ਇਹ ਦੱਸਿਆ ਸੀਗਾ ਵੀ ਉਸ ਦਿਨ ਉਹ ਉਸ ਦਿਨ ਉਹ ਕਿਤੇ ਗਿਆ ਸੀ ਕਿਸੇ ਬੰਦੇ ਨਾਲ ਤੇ ਬਦੋਂ ਘਰੇ ਵਾਪਸ ਲਿਆਇਆ ਜਿਸ ਵੰਦੀ ਉਹਨੇ ਆਪਣੀ ਗੋਮਸ਼ਲ ਕੀਤੀ ਦੀ ਰੱਟ ਦਰਜ ਕਰਵਾਈ ਸੀ ਤੇ ਉਹ ਆਪਣੇ ਤੌਰ ਤੇ ਹੀ ਭਾਲ ਕਰਦੇ ਰਹੇ ਤੇ ਅਸੀਂ ਵੀ ਪੁਲਿਸ ਵੱਲੋਂ ਵੀ ਉਸ ਦੀ ਅਸੀਂ ਭਾਲ ਚੱਲ ਰਹੀ ਸੀ ਤੇ ਕੱਲ ਸਾਡੇ ਕੋਲ ਤਕਰੀਬਨ ਸਾਨੂੰ ਇਨਫੋਰਮੇਸ਼ਨ ਜਦੋਂ ਮਿਲੀ ਉਸ ਦੀ ਆਪਣੇ ਮੱਧੂ ਕੁਮਾਰ ਦੀ ਡੈੱਡ ਬੋਡੀ ਸਾਨੂੰ ਮਿਲੀ ਉਸ ਉੱਥੇ ਮਾਨਸਾ ਰੋਡ ਤੇ 400 ਕਿੱਲੇ ਜਿੱਥੇ ਜਗ੍ਹਾ ਬਣੀ ਹੋਈ ਉੱਥੇ ਉਸ ਦੀ ਡੈੱਡ ਬੋਡੀ ਮਿਲੀ ਉਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਸਿਵਲ ਲਾਈਨ ਦੀ ਪੁਲਿਸ ਵੱਲੋਂ ਇਮੀਡੀਏਟਲੀ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਕੇ ਇਹਦੀ ਜੋ ਤਫ਼ਤੀਸ਼ ਚਾਲੂ ਕੀਤੀ ਗਈ ਤਾਂ ਉਸ ਚੀਜ਼ੇ ਸਾਹਮਣੇ ਆਈ ਇਹ ਗੱਲ ਸਾਹਮਣੇ ਆਈ ਕਿ ਗੱਗਾ ਹੈਗਾ ਗੱਗਾ ਸਿੰਘ ਵਾਸੀ ਬੀੜ ਤਲਾਬ ਜੋ ਕਿ ਉੱਥੋਂ ਮਲਵਾ ਧੋਣ ਦਾ ਕੰਮ ਕਰਦਾ ਹੈ। ਇਹ ਉਹ ਇਹਨਾਂ ਦੀ ਕੋਈ ਆਪਸੀ ਕਿਸੇ ਵਜ੍ਹਾ ਕਰਕੇ ਉੱਥੇ ਬਹਿਸਬਾਜ਼ੀ ਹੋ ਗਈ ਸੀ ਤੇ ਗੱਗਾ ਸਿੰਘ ਨੇ ਇਹਦਾ ਮਟਰੂ ਕੁਮਾਰ ਨੂੰ ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਤੁਰੰਤ ਹੀ ਅਸੀਂ ਮਕਦਮਾ ਦਰਜ ਕਰਕੇ ਇਨਸਪੈਕਟਰ ਹਰਜੋਤ ਸਿੰਘ ਐਸਐਚਓ ਸਿਵਲ ਨਾਇਰ ਇਹਨਾਂ ਦੇ ਇਹਨਾਂ ਨੇ ਆਪਣੀ ਟੀਮਸ ਬਣਾਈਆਂ ਤੇ ਅਸੀਂ ਇਹ ਦੋਸ਼ੀ ਦੀ ਪਾਲ ਸ਼ੁਰੂ ਕਰਤੀ ਤੇ 24 ਘੰਟੇ ਤੋਂ ਘੱਟ ਸਮੇਂ ਦੇ ਵਿੱਚ ਵਿੱਚ ਅਸੀਂ ਉਹ ਦੋਸ਼ੀ ਗ੍ਰਿਫਤਾਰ ਕਰ ਲਿਆ ਦੋਸ਼ੀ ਗ੍ਰਿਫਤਾਰ ਕਰਕੇ ਉਸ ਤੋਂ ਜੋ ਵੀ ਇਹ ਵਾਰਦਾਤ ਬੱਤਿਆਰ ਵਾਲਾ ਵਪਾਰਾ ਅਸੀਂ ਉਹ ਵੀ ਬਰਾਮਦ ਕਰਵਾ ਲਿਆ ਤੇ ਇਸ ਤੋਂ ਇਲਾਵਾ ਜੋ ਚੌਕੀਦਾਰ ਆਪਣੇ ਮਟਰੂ ਕੋਲੋਂ ਫੋਨ ਸੀਗਾ ਉਹ ਵੀ ਅਸੀਂ ਇਹ ਦੋਸ਼ੀ ਤੋਂ ਬਰਾਮਦ ਕਰਵਾ ਲਿਆ ਪਹਿਲਾਂ ਕੋਈ ਬਦਮੀਦਰਸੀ ਇਹਨਾਂ ਦੇ ਨੀ ਪਹਿਲਾਂ ਹਜੇ ਤੱਕ ਤਾਂ ਉਹਨੇ ਦਰਾਨੇ ਤਫਤੀਸ਼ ਦੇਖ ਲਈ ਬਿਠਾਈ ਤੱਕ ਕੋਈ ਮੁਕੱਦਮੇ ਦੀ ਗੱਲ ਸਾਹਮਣੇ ਨਹੀਂ ਆਈ ਜੀ